ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab Haryana Himachal. ਮੈਂ ਹਾਂ ਲਕਸ਼ੇ ਆਨੰਦ, ਲੈ ਕੇ ਹਾਜ਼ਰ ਹਾਂ ਨਿਊਜ਼ ਸਟੇਟ ਦਾ ਡਿਬੇਟ ਸ਼ੋਅ ਜਿਸ ਦਾ ਨਾਮ ਹੈ ਗੱਲ ਪੰਜਾਬ ਦੀ। ਗੱਲ ਪੰਜਾਬ ਦੀ ਦੇ ਵਿੱਚ ਅੱਜ ਗੱਲ ਕਰਾਂਗੇ ਲਵ ਮੈਰਿਜ ਬਾਰੇ ਕਿ ਲਵ ਮੈਰਿਜ ਕਿਸ ਤਰੀਕੇ ਦੇ ਨਾਲ ਕਈਆਂ ਲਈ ਤਾਂ ਕਲੰਕ ਹੈ, ਪਰ ਕਈਆਂ ਲਈ ਵਰਦਾਨ ਵੀ ਹੈ। ਕਈਆਂ ਲਈ ਇਹ ਕਾਫੀ ਜ਼ਿਆਦਾ ਮਹੱਤਵਪੂਰਨ ਰੱਖਦਾ ਹੈ, ਕਈਆਂ ਲਈ ਇਸ ਦੇ ਮਾਇਨੇ ਕੁਝ ਵੀ ਨਹੀਂ ਨੇ। ਤੁਹਾਨੂੰ ਇਸ ਕਰਕੇ ਇਹ ਮੁੱਦਾ ਅਸੀਂ ਅੱਜ ਗੱਲ ਪੰਜਾਬ ਦੀ ਦੇ ਵਿੱਚ ਡਿਸਕਸ ਕਰਨ ਜਾ ਰਹੇ ਹਾਂ, ਕਿਉਂਕਿ ਪੰਜਾਬ ਦੇ ਕਈ ਪਿੰਡਾਂ ਦੇ ਅੰਦਰ ਇੱਕ ਤੁਗਲਕੀ ਫਰਮਾਨ ਜਿਹੜਾ ਹੈ ਉਹ ਪੰਚਾਇਤ ਦੇ ਵੱਲੋਂ ਪਾਸ ਕੀਤਾ ਗਿਆ, ਜਿਸ ਦੇ ਵਿੱਚ ਕੁੜੀ ਮੁੰਡਾ ਲਵ ਮੈਰਿਜ ਜੇਕਰ ਕਰਵਾਉਂਦੇ ਨੇ, ਯਾਨੀ ਕਿ ਭੱਜ ਕੇ ਵਿਆਹ ਕਰਾਉਂਦੇ ਨੇ ਮਾਪਿਆਂ ਦੀ ਮਰਜ਼ੀ ਤੋਂ ਬਗੈਰ, ਤਾਂ ਉਹਨਾਂ ਨੂੰ ਸਜ਼ਾ ਦਿੱਤੀ ਜਾਵੇਗੀ ਇੱਕ ਤਰੀਕੇ ਦੀ। ਉਹਨਾਂ ਨੂੰ ਕੋਈ ਬੁਲਾਵੇਗਾ ਨਹੀਂ, ਪਿੰਡ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਵੇਗਾ, ਉਹਨਾਂ ਦੇ ਪਰਿਵਾਰ ਨੂੰ ਪਿੰਡ 'ਚ ਨਹੀਂ ਰਹਿਣ ਦਿੱਤਾ ਜਾਵੇਗਾ, ਪਰਿਵਾਰ ਦੇ ਨਾਲ ਕੋਈ ਵੀ ਗੱਲਬਾਤ ਨਹੀਂ ਹੋਵੇਗੀ। ਤਾਂ ਇਹ ਅਸੀਂ ਖਬਰ ਜਿਹੜੀ ਲੈ ਕੇ ਆਏ ਹਾਂ ਮੋਹਾਲੀ ਦੇ ਪਿੰਡ ਮਾਣਕਪੁਰ ਤੋਂ ਲੈ ਕੇ ਆਏ ਹਾਂ। ਮਾਣਕਪੁਰ ਸ਼ਰੀਫ ਦੇ ਵਿੱਚ ਪੰਚਾਇਤ ਨੇ ਪਿੰਡ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਆਪਣੇ ਪਰਿਵਾਰਾਂ ਦੀ ਸਹਿਮਤੀ ਤੋਂ ਬਿਨਾਂ ਵਿਆਹ ਕਰਨ ਤੇ ਪਾਬੰਦੀ ਲਗਾ ਦਿੱਤੀ ਹੈ। ਪੰਚਾਇਤ ਨੇ ਇੱਕ ਫਰਮਾਨ ਜਾਰੀ ਕੀਤਾ ਹੈ। ਉਹਨਾਂ ਨੇ ਕਿਹਾ ਕਿ ਜੇਕਰ ਪਿੰਡ ਦਾ ਕੋਈ ਵੀ ਨੌਜਵਾਨ ਮੁੰਡੇ ਕੁੜੀਆਂ ਕੋਈ ਵੀ ਜੇਕਰ ਭੱਜ ਕੇ ਵਿਆਹ ਕਰਾਉਂਦੇ ਨੇ ਤਾਂ ਉਹਨਾਂ ਨੂੰ ਪਿੰਡ ਦੇ ਵਿੱਚ ਜਾਂ ਪਿੰਡ ਦੇ ਆਲੇ ਦੁਆਲੇ ਨਹੀਂ ਰਹਿਣ ਦਿੱਤਾ ਜਾਵੇਗਾ, ਉਹਨਾਂ ਨੂੰ ਕੋਈ ਅਧਿਕਾਰ ਨਹੀਂ ਹੋਵੇਗਾ ਰਹਿਣ ਦਾ। ਇਸ ਤੋਂ ਇਲਾਵਾ ਪਿੰਡ ਤੋਂ ਉਹਨਾਂ ਦੇ ਸਾਰੇ ਅਧਿਕਾਰ ਰੱਦ ਕਰ ਦਿੱਤੇ ਜਾਣਗੇ। ਅਜਿਹੇ ਨੌਜਵਾਨ ਮੁੰਡੇ ਕੁੜੀਆਂ ਦੀ ਮਦਦ ਕਰਨ ਵਾਲਿਆਂ ਵਿਰੁੱਧ ਵੀ ਉਹਨਾਂ ਨੇ ਕਾਰਵਾਈ ਕਰਨ ਦੀ ਗੱਲ ਆਖੀ ਹੈ ਤੇ ਚੇਤਾਵਨੀ ਦੇ ਦਿੱਤੀ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਮੋਹਾਲੀ ਦਾ ਪਿੰਡ ਮਾਣਕਪੁਰ ਸ਼ਰੀਫ ਹੈ। ਇਸ ਪਿੰਡ ਦੇ ਵਿੱਚ ਪਿਆਰ ਤੇ ਪਾਬੰਦੀ ਲਗਾਈ ਗਈ ਹੈ, ਯਾਨੀ ਕਿ ਲਵ ਮੈਰਿਜ ਤੇ ਪਾਬੰਦੀ ਲਗਾਈ ਗਈ ਹੈ। ਦਰਅਸਲ ਇਸ ਪਿੰਡ ਦੀ ਪੰਚਾਇਤ ਆਪਸੀ ਮਤੇ ਦੇ ਨਾਲ ਆਪਸੀ ਸਹਿਮਤੀ ਪਾਸ ਕਰਦੀ ਹੈ, ਜਿਸ ਦੇ ਵਿੱਚ ਇੱਕ ਪਿੰਡ ਦੇ ਅੰਦਰ ਨੌਜਵਾਨ ਮੁੰਡੇ ਕੁੜੀ ਪਰਿਵਾਰ ਦੀ ਸਹਿਮਤੀ ਤੋਂ ਬਿਨਾਂ ਭੱਜ ਕੇ ਵਿਆਹ ਨਹੀਂ ਕਰਵਾ ਸਕਦੇ, ਯਾਨੀ ਕਿ ਲਵ ਮੈਰਿਜ ਨਹੀਂ ਕਰਵਾ ਸਕਦੇ। ਉਹਨਾਂ ਨੂੰ ਇਸ ਪਿੰਡ ਦੇ ਵਿੱਚ ਜਾਂ ਨੇੜਲੇ ਪਿੰਡ ਦੇ ਵਿੱਚ ਕਿਤੇ ਵੀ ਜਗ੍ਹਾ ਨਹੀਂ ਮਿਲੂਗੀ ਰਹਿਣ ਦੀ। ਇੰਨਾ ਹੀ ਨਹੀਂ, ਅਜਿਹੇ ਪ੍ਰੇਮੀਆਂ ਦੀ ਮਦਦ ਕਰਨ ਵਾਲਿਆਂ ਵਿਰੁੱਧ ਵੀ ਕਾਰਵਾਈ ਹੋਵੇਗੀ, ਉਹ ਪ੍ਰੇਮੀਆਂ ਦੇ ਰਿਸ਼ਤੇਦਾਰ ਹੀ ਕਿਉਂ ਨਾ ਹੋਣ ਭਾਵੇਂ। ਪਿੰਡ ਦੇ ਅਜਿਹੇ ਪ੍ਰੇਮੀਆਂ ਦੇ ਸਾਰੇ ਅਧਿਕਾਰ ਰੱਦ ਕੀਤੇ ਜਾ ਰਹੇ ਨੇ। ਪਿੰਡ ਦੀ ਪੰਚਾਇਤ ਦੇ ਇਸ ਮਨਮਾਨੀ ਹੁਕਮ ਪਿੱਛੇ ਕਾਰਨ ਕੀ ਹੈ? ਹਾਲਾਂਕਿ ਕਾਫੀ ਅਲੱਗ-ਅਲੱਗ ਜਿਹੜੇ ਇਹ ਕਾਰਨ ਦੱਸੇ ਜਾ ਰਹੇ ਨੇ ਕਿ ਕਿਸ ਕਾਰਨਾਂ ਕਰਕੇ ਇਹ ਮਤਾ ਪਾਸ ਕੀਤਾ ਗਿਆ। ਆਪਣੇ ਪਰਿਵਾਰਾਂ ਦੀ ਸਹਿਮਤੀ ਤੋਂ ਬਿਨਾਂ ਜੇਕਰ ਮੁੰਡਾ ਕੁੜੀ ਵਿਆਹ ਕਰਾਉਂਦੇ ਨੇ ਤਾਂ ਉਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਹਾਲਾਂਕਿ 21ਵੀਂ ਸਦੀ ਚੱਲ ਰਹੀ ਹੈ, ਪੰਚਾਇਤ ਦੇ ਇਸ ਹੁਕਮ ਨੂੰ ਲੋਕ ਕਿੰਨਾ ਕੁ ਸਵੀਕਾਰ ਕਰਦੇ ਨੇ ਤਾਂ ਦੇਖਣ ਵਾਲੀ ਗੱਲ ਹੋਵੇਗੀ। ਤੇ ਤੁਗਲਕੀ ਫਰਮਾਨ ਕੀ ਹੈ, ਇਹ ਪੰਚਾਇਤ ਦੇ ਵੱਲੋਂ ਮਤਾ ਕੀ ਪਾਸ ਕੀਤਾ ਗਿਆ, ਆਓ ਪਹਿਲਾਂ ਉਹ ਜਾਣ ਲੈਂਦੇ ਹਾਂ।
ਇੱਕੋ ਪਰਿਵਾਰ ਦੇ ਦੋਨੋਂ ਜੀ ਨੇ, ਮੰਨ ਲਓ ਇੱਕ ਪਿਓ ਧੀ ਦਾ ਰਿਸ਼ਤਾ ਹੈ, ਚਾਚੀ ਤੇ ਭਤੀਜੀ ਨੇ ਆਪਸ ਵਿੱਚ ਭੱਜ ਕੇ ਵਿਆਹ ਕਰਾ ਲਿਆ, ਇਸ ਕਰਕੇ ਹੀ ਮਤਲਬ ਇਹ ਮਤਾ ਪਾਇਆ ਗਿਆ ਹੈ।
ਹੂੰ।
ਤੇ ਦੂਜੀ ਮਤਲਬ ਕਿ ਆਹਮੋ ਸਾਹਮਣੇ ਘਰ ਨੇ ਵੀ, ਤਾਂ ਕਿ ਕੋਈ ਇਹੋ ਜਿਹੀ ਅਣਖ ਦੀ ਖਾਤਰ ਕੋਈ ਕਾਨੂੰਨ ਆਪਣੇ ਹੱਥ ਵਿੱਚ ਨਾ ਲੈ ਲੇ ਜਾਂ ਮੁੰਡੇ ਵਾਲੇ ਜਾਂ ਕੁੜੀ ਵਾਲੇ, ਇਹਨੂੰ ਦੇਖਦੇ ਹੋਏ ਵੀ ਕੋਈ ਤਣਾਅਪੂਰਨ ਸਥਿਤੀ ਨਾ ਹੋਵੇ, ਇਹ ਮਤਾ ਪਾਇਆ ਗਿਆ।
ਹਾਂਜੀ। ਇਹ ਪੂਰਾ ਪਿੰਡ ਸਹਿਮਤੀ ਦੇ ਨਾਲ ਜੀ?
ਹਾਂਜੀ ਹਾਂ, ਮਤਲਬ ਪੂਰਾ ਪਿੰਡ ਤੇ ਪਰਿਵਾਰ, ਬੱਚੇ ਦਾ ਪਰਿਵਾਰ ਦੋਨਾਂ ਦਾ, ਉਹਨਾਂ ਨੂੰ ਸਾਰਿਆਂ ਨੂੰ ਹੀ ਮਤਲਬ ਕਿ ਸਹਿਮਤੀ ਦੇ ਵਿੱਚ ਲੈ ਕੇ ਧਿਆਨ ਵਿੱਚ ਰੱਖਦੇ ਹੋਏ ਸਾਰੀਆਂ ਗੱਲਾਂ ਨੂੰ ਇਹ ਮਤਾ ਪਾਇਆ ਗਿਆ।
ਹੂੰ। ਅੱਛਾ, ਇਸ ਦੇ ਨਾਲ ਪਿੰਡ ਦੀਆਂ ਬੀਬੀਆਂ ਹੋਰ ਜਿਹੜੇ ਸਾਰੇ ਸਹਿਮਤ ਨੇ?
ਹਾਂਜੀ ਹਾਂ ਹਾਂ ਹਾਂ
ਅੱਛਾ, ਲੱਗਦਾ ਕਿ ਅੱਗੇ ਮਾਹੌਲ ਖਰਾਬ ਨਾ ਹੋਵੇ, ਉਸ ਮਾਹੌਲ ਨੂੰ ਠੀਕ ਰੱਖਣ ਵਾਸਤੇ ਇਸ ਤਰੀਕੇ ਦਾ ਮਤਾ ਪਾਉਣਾ ਪਿਆ?
ਹਾਂਜੀ ਹਾਂ, ਇਹ ਮਤਲਬ ਕਿ ਤੁਹਾਡੀ ਸਿਆਣੀ ਗੱਲ ਹੈ ਤੇ ਸੁਭਾਵਿਕ ਤੌਰ 'ਤੇ ਹੀ ਮਤਲਬ ਇਹਨਾਂ ਮਤਲਬ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਘਟਨਾਵਾਂ ਨੂੰ ਰੋਕਣ ਵਾਸਤੇ ਆਪਾਂ ਇਹ ਮਤਾ ਪਾਇਆ ਗਿਆ, ਤਾਂ ਕਿ ਜੇ ਕੋਈ ਕੱਲ੍ਹ ਨੂੰ ਇਹੋ ਜਿਹੀ ਗੱਲ ਕਰਦਾ ਜਾਂ ਸੋਚਦਾ ਵੀ ਹੈ ਤਾਂ ਉਹ ਜਿਹੜੇ ਆਪਾਂ ਨੇ ਕਾਰਵਾਈ ਕੀਤੀ ਹੈ ਇਹਨੂੰ ਧਿਆਨ ਵਿੱਚ ਰੱਖਦੇ ਹੋਏ ਦੋ ਕਦਮ ਆਪਣਾ ਪਿੱਛੇ ਹਟਾਵੇ।
ਹੂੰ।
ਬਾਈਕਾਟ ਤਾਂ ਕੀਤਾ ਹੀ ਜਾਵੇਗਾ ਉਹਨਾਂ ਦਾ, ਉਹਨਾਂ ਨੂੰ ਪਿੰਡ ਵਿੱਚ ਆਲਮੋਸਟ ਜਦੋਂ ਭੱਜ ਕੇ ਚਲੇ ਹੀ ਗਏ ਆ ਬਿਨਾਂ ਮਨਜ਼ੂਰੀ ਤੋਂ, ਕੋਈ ਸਾਂਝ ਨਹੀਂ ਰੱਖੀ ਜਾਵੇਗੀ ਉਹਨਾਂ ਨਾਲ ਜੀ।
ਰੋਟੀ ਬੋਟੀ ਸਾਂਝ ਕੋਈ ਨਹੀਂ ਹੋਏਗੀ ਮਤਲਬ। ਹੂੰ। ਤੇ ਪਰਿਵਾਰ ਹੈ ਜਿਹੜੀ ਜਿਨ੍ਹਾਂ ਦੇ ਮੁੰਡਾ।
ਜਿਹੜੇ ਪਰਿਵਾਰ ਨੇ, ਮੰਨ ਲਓ ਹੁਣ ਤੁਸੀਂ ਕੁਐਸਚਨ ਵਧੀਆ ਕੀਤਾ, ਦੋਨੋਂ ਪਰਿਵਾਰ ਮਤਲਬ ਕਿ ਪਿੰਡ ਵਿੱਚ ਉਹਨਾਂ ਨਾਲ ਮਿਲਿਆ ਵਰਤਿਆ ਜਾਏ, ਕੋਈ ਗੱਲ ਨਹੀਂ, ਕਿਉਂਕਿ ਆਪਾਂ ਕਿਸੇ ਦਾ ਦੋਸ਼ ਪਰਿਵਾਰ ਨੂੰ ਨਹੀਂ ਦੇ ਸਕਦੇ ਨਾ।
ਹਾਂਜੀ ਹਾਂਜੀ ਹਾਂਜੀ।
ਇਹ ਘਟਨਾ ਇੱਦਾਂ ਦੀਆਂ ਨਿੰਦਣਯੋਗ ਹੈ, ਕਿਸੇ ਵੀ ਨਾਲ ਹੋ ਸਕਦੀ ਹੈ, ਤਾਂ ਇਹ ਦੇਖਦੇ ਹੋਏ ਤਾਂ ਆਪਾਂ ਪਰਿਵਾਰ ਚਲੋ ਦੋਨੋਂ ਪਿੰਡ ਵਿੱਚ ਮਤਲਬ ਕਿ ਰਹਿ ਸਕਦੇ ਆ ਉਹਨਾਂ ਦਾ ਕੋਈ।
ਹੂੰ। ਮਤਲਬ ਕਿ ਪਰਿਵਾਰਾਂ ਦਾ ਬਾਈਕਾਟ ਨਹੀਂ ਹੈ, ਉਹਨਾਂ ਦਾ ਮੁੰਡੇ ਕੁੜੀ ਦਾ ਬਾਈਕਾਟ ਜ਼ਰੂਰ ਹੈ।
ਹਾਂਜੀ ਹਾਂਜੀ, ਮੁੰਡੇ ਕੁੜੀ ਦਾ ਬਾਈਕਾਟ ਕਰਦੇ ਹਾਂ ਜੀ।
ਇਹ ਕਾਰਨ ਦੇਖੋ ਜੀ, ਹੁਣ ਇੱਕ ਚਾਚੀ ਭਤੀਜੀ ਦਾ ਰਿਸ਼ਤਾ ਏ, ਉਹਨਾਂ ਨੇ ਆਪਸ 'ਚ ਮੈਰਿਜ ਕਰਾ ਲਈ, ਆਹਮੋ ਸਾਹਮਣੇ ਦੋਨਾਂ ਦੇ ਘਰ ਹੈ।
ਹੂੰ। ਹੂੰ।
ਇਹਦੇ ਨਾਲ ਜਿਹੜਾ ਸਮਾਜ ਦਾ, ਪਿੰਡ ਦਾ, ਸਾਰੇ ਦਾ ਮਾਹੌਲ ਜਿਹੜਾ ਉਹ ਖਰਾਬ ਹੋ ਰਿਹਾ।
ਹੂੰ।
ਹੁਣ ਅੱਜ ਇਹਨਾਂ ਨੇ ਕਰਿਆ, ਕੱਲ੍ਹ ਕੋਈ ਹੋਰ ਕਰੂਗਾ।
ਹੂੰ।
ਉਹਨੂੰ ਦੇਖਦੇ ਹੋਏ ਮਤਾ ਪਾਇਆ ਗਿਆ ਵੀ ਇਹੋ ਜਿਹੇ ਜਿਹੜੇ ਇਹੋ ਜਿਹੇ ਇਨਸਾਨ ਹੈ ਉਹ ਸਮਾਜ ਤੋਂ ਦੂਰ ਰਹੇ, ਪਿੰਡ ਤੋਂ ਦੂਰ ਰਹੇ, ਵੀ ਪਿੰਡ ਦਾ ਜਿਹੜਾ ਮਾਹੌਲ ਆ ਉਹ ਖਰਾਬ ਨਾ ਹੋਵੇ।
ਹੂੰ। ਹੂੰ। ਇਹਦੇ ਨਾਲ ਪੂਰਾ ਪਿੰਡ ਸਹਿਮਤ ਹੈ?
ਬਿਲਕੁਲ ਜੀ।
ਤੇ ਉਹਨਾਂ ਮਤਲਬ ਕਿ ਬਾਈਕਾਟ ਕਰਤਾ ਤੁਸੀਂ, ਉਹਨਾਂ ਨਾਲ ਕੋਈ ਸਾਂਝ ਨਹੀਂ ਰੱਖਣੀ ਪੂਰੇ ਪਿੰਡ ਨੇ ਨਾ ਵੜਨ ਦੇਣਾ ਕਦੇ?
ਹਾਂਜੀ ਹਾਂਜੀ, ਨਾ ਕੋਈ ਸਾਂਝ ਨਹੀਂ ਜੀ, ਪੂਰੇ ਪਿੰਡ ਨੇ ਜੀ। ਨਹੀਂ ਜੀ, ਬਿਲਕੁਲ ਜੀ।
ਤੇ ਹੋਰ ਜਿਹੜੇ ਮੁੰਡੇ ਕੁੜੀ ਤੁਹਾਡੇ ਪਿੰਡ ਦੇ ਕੋਈ ਹੋਰ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਇਲਾਕੇ ਦੇ ਲੋਕਾਂ ਨੂੰ?
ਉਹਨਾਂ ਨੂੰ ਇਹੀ ਅਪੀਲ ਹੈ ਵੀ ਦੇਖੋ, ਇਹੋ ਜਿਹੀਆਂ ਘਟਨਾਵਾਂ ਤੋਂ ਜਿਹੜਾ ਬਚੋ, ਆਪਣੇ ਪਰਿਵਾਰ ਨੂੰ, ਆਪਣੇ ਮਾਂ ਪਿਓ ਨੂੰ ਸਮਝੋ, ਉਹਨਾਂ ਦੇ ਜਿਨ੍ਹਾਂ ਨੇ ਤੁਹਾਨੂੰ ਪਾਲਿਆ, ਮਤਲਬ ਵੱਡੇ ਕੀਤਾ ਹੈ ਨਾ, ਇੱਥੇ ਤੱਕ ਪਹੁੰਚਾਇਆ, ਪੜ੍ਹਾਇਆ ਲਿਖਾਇਆ, ਘੱਟੋ ਘੱਟ ਉਹਨਾਂ ਦੇ ਰਿਸ਼ਤਿਆਂ ਦੀ, ਉਹਨਾਂ ਰਿਸ਼ਤਿਆਂ ਦੀ ਤਾਂ ਸ਼ਰਮ ਕਰੋ ਅਤੇ ਸਮਾਜ ਨੂੰ ਇੱਕ ਚੰਗੀ ਸੇਧ ਦਿਓ, ਇਹੀਆਂ ਜਿਹੀਆਂ ਬੁਰਾਈਆਂ ਨਾ ਦਿਓ ਜਿਹੜੀਆਂ ਕੱਲ੍ਹ ਨੂੰ ਭੁਗਤਣੀਆਂ ਔਖੀਆਂ ਹੋ ਜਾਵੇ।
ਹੂੰ। ਹੂੰ। ਹੂੰ।
ਤਾਂ ਇਹੋ ਜਿਹੇ ਮਤੇ ਦਾ ਕੀ ਅਸਰ ਪੈਂਦਾ ਹੈ ਲੋਕਾਂ ਦੇ ਉੱਤੇ, ਕੀ ਅਸਰ ਪੈਂਦਾ ਹੈ ਨੌਜਵਾਨ ਮੁੰਡੇ ਕੁੜੀਆਂ ਦੇ ਉੱਤੇ, ਇਸ ਤੇ ਚਰਚਾ ਕਰਾਂਗੇ। ਅੱਜ ਸਾਡੇ ਨਾਲ ਸਤਿੰਦਰ ਕੌਰ ਐਡਵੋਕੇਟ ਪੰਜਾਬ ਹਾਈ ਕੋਰਟ ਤੋਂ ਸਾਡੇ ਨਾਲ ਜੁੜ ਚੁੱਕੇ ਨੇ, ਅਮਰਜੀਤ ਸਿੰਘ ਸਮਾਜ ਸੇਵੀ ਨੇ ਜੋ ਉਹ ਵੀ ਸਾਡੇ ਨਾਲ ਜੁੜ ਚੁੱਕੇ ਨੇ, ਨਿਰਮਲ ਕੌਰ ਸਾਬਕਾ IPS ਅਫਸਰ ਨੇ, ਇਹ ਗੈਸਟ ਨੇ, ਸਾਡੇ ਮਹਿਮਾਨ ਨੇ, ਅੱਜ ਇਸ ਮੁੱਦੇ ਦੇ ਉੱਤੇ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਹੋਏ ਨੇ। ਤਾਂ ਇਹ ਸਵਾਲ ਵੀ ਲਵਾਂਗੇ, ਪਰ ਇਹ ਜਿਹੜਾ ਮਤਾ ਪਾਸ ਕੀਤਾ ਗਿਆ ਇਹ ਕਾਫੀ ਜ਼ਿਆਦਾ ਚਰਚਾ ਦਾ ਮੁੱਦਾ ਬਟੋਰ ਰਿਹਾ ਹੈ, ਕਿਉਂਕਿ ਮਿਕਸ ਪੁਆਇੰਟ ਆਫ View ਲੋਕਾਂ ਦੇ ਮਿਲ ਰਹੇ ਨੇ। ਕਿਸੇ ਦਾ ਕਹਿਣਾ ਹੈ ਕਿ ਮਤਾ ਬਿਲਕੁਲ ਠੀਕ ਪਾਸ ਕੀਤਾ ਗਿਆ, ਪਰ ਕਈ ਲੋਕਾਂ ਦਾ ਕਹਿਣਾ ਹੈ ਕਿ ਇਹ ਮਤਾ ਬਿਲਕੁਲ ਠੀਕ ਨਹੀਂ ਹੈ, ਕਿਉਂਕਿ ਪਰਿਵਾਰ ਤੇ ਕੀ ਬੀਤੇਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਮੁੰਡਾ ਕੁੜੀ ਆਪਣੇ ਪਿੰਡ 'ਚ 8 ਸਾਲ ਬਾਅਦ, 10 ਸਾਲ ਬਾਅਦ ਵਾਪਸ ਆਉਣਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਆਪਣੇ ਪਿੰਡ ਦੇ ਵਿੱਚ ਆਉਣ ਦੀ ਇਜਾਜ਼ਤ ਨਹੀਂ ਹੋਵੇਗੀ। ਇਹ ਤੁਗਲਕੀ ਫਰਮਾਨ ਹੈ, ਇਹ ਸਿੱਧਾ ਸਿੱਧਾ ਧੱਕੇਸ਼ਾਹੀ ਹੋ ਰਹੀ ਹੈ। ਇਹ ਕਈ ਲੋਕਾਂ ਦਾ ਕਹਿਣਾ ਹੈ। ਕਈ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਸਾਰੇ ਲੋਕ ਜਿਹੜੇ ਨੇ ਇਸ ਤਰੀਕੇ ਦਾ ਮਤਾ ਕਿਵੇਂ ਪਾਸ ਕਰ ਸਕਦੇ ਨੇ। ਤਾਂ ਸਤਿੰਦਰ ਕੌਰ ਐਡਵੋਕੇਟ ਪੰਜਾਬ ਹਾਈ ਕੋਰਟ ਤੋਂ ਸਾਡੇ ਨਾਲ ਜੁੜ ਚੁੱਕੇ ਨੇ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਤਿੰਦਰ ਜੀ। ਤੁਹਾਡੇ ਤੋਂ ਸਿੱਧਾ ਸਵਾਲ ਪਹਿਲਾਂ ਮੈਂ ਲੈਣਾ ਚਾਹਾਂਗਾ, ਜਵਾਬ ਲੈਣਾ ਚਾਹਾਂਗਾ ਕਿ ਇਹੋ ਜਿਹਾ ਫੈਸਲਾ ਕਿਵੇਂ ਇੱਕ ਪੰਚਾਇਤ ਕਰ ਸਕਦੀ ਹੈ ਤੇ ਕਾਨੂੰਨ ਇਸ ਫੈਸਲੇ ਨੂੰ, ਇਸ ਮਤੇ ਨੂੰ ਕਿਸ ਤਰੀਕੇ ਦੇ ਨਾਲ ਦੇਖਦਾ ਹੈ? ਜੇਕਰ ਐਸਾ ਮਤਾ ਪਾਸ ਵੀ ਹੁੰਦਾ ਹੈ ਤੇ ਇਹ ਕਨਸਟੀਟਿਊਸ਼ਨ ਦੇ ਵਿੱਚ ਕੀ ਇਸ ਨੂੰ ਜਗ੍ਹਾ ਦਿੱਤੀ ਜਾਂਦੀ ਹੈ? ਕੀ ਇਹ ਪਾਸ ਹੋਣ ਤੋਂ ਬਾਅਦ ਇਹ ਲਾਗੂ ਹੋ ਸਕਦਾ ਹੈ? ਇਸ ਤਰੀਕੇ ਦਾ ਕੋਈ ਕਨਸਟੀਟਿਊਸ਼ਨ ਦੇ ਵਿੱਚ ਜਾਂ ਵਕਾਲਤ ਦੇ ਵਿੱਚ ਕੋਈ ਐਸਾ ਪ੍ਰਾਵਧਾਨ ਹੈ? ਸਤਿੰਦਰ ਜੀ, ਆਵਾਜ਼ ਆ ਰਹੀ ਤੁਹਾਨੂੰ ਮੇਰੀ? ਤਾਂ ਸਤਿੰਦਰ ਜੀ ਕੋ ਸ਼ਾਇਦ ਮੇਰੀ ਆਵਾਜ਼ ਆ ਨਹੀਂ ਰਹੀ ਹੈ। ਚਲੋ ਅੱਗੇ ਸਾਡੇ ਨਾਲ ਅਮਰਜੀਤ ਸਿੰਘ ਸਮਾਜ ਸੇਵੀ ਨਾਲ ਜੁੜੇ ਹੋਏ ਨੇ। ਅਮਰਜੀਤ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ ਤਾਂ ਨਿਊਜ਼ ਸਟੇਟ ਤੇ ਤੁਹਾਡਾ। ਮੈਂ ਤੁਹਾਡੇ ਤੋਂ ਸਵਾਲ ਲੈਣਾ ਚਾਹੁੰਦਾ, ਜਵਾਬ ਲੈਣਾ ਚਾਹੁੰਦਾ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਮਤਾ ਪਾਸ ਕੀਤਾ ਜਾਂਦਾ ਹੈ ਤੇ ਮਤਾ ਪਾਸ ਹੋਣ ਦੇ ਨਾਲ ਸਾਡੇ ਸਮਾਜ ਤੇ ਕਿਸ ਤਰੀਕੇ ਦੀ ਜਿਹੜੀ ਇਮੇਜ, ਜਿਹੜੀ ਅਸਰ ਪੈਂਦਾ ਹੈ?
ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਜੀ, ਅਮਰਜੀਤ ਜੀ ਨਾਲ ਗੱਲ ਕਰ ਲੈਂਦੇ, ਫਿਰ ਤੁਹਾਡੇ ਤੱਕ ਆਉਂਦੇ ਹਾਂ। ਤੁਹਾਡੀ ਆਵਾਜ਼ ਨਹੀਂ ਆ ਰਹੀ ਸੀ ਵਿੱਚ, ਮੈਂ ਅਮਰਜੀਤ ਤੋਂ ਸਵਾਲ ਲੈ ਲੈਣਾ। ਅਮਰਜੀਤ ਸਿੰਘ ਜੀ ਸਾਡੇ ਸਮਾਜ ਸੇਵੀ ਨੇ। ਤਾਂ ਅਮਰਜੀਤ ਜੀ, ਇਸ ਸਮਾਜ ਤੇ ਕਿਸ ਤਰੀਕੇ ਦੇ ਨਾਲ ਇਹ ਮਤੇ ਦਾ ਅਸਰ ਪੈਂਦਾ ਹੈ? ਜੇਕਰ ਮੁੰਡਾ ਕੁੜੀ ਕੋਈ ਭੱਜ ਕੇ ਵਿਆਹ ਆਪਣੀ ਮਰਜ਼ੀ ਦੇ ਨਾਲ ਬਾਲਗ ਹੋਣ ਤੋਂ ਬਾਅਦ ਕਰਵਾ ਵੀ ਲੈਂਦੇ ਨੇ ਤੇ ਉਸ ਦਾ ਸਮਾਜ ਦੇ ਉੱਤੇ ਕੀ ਅਸਰ ਪੈਂਦਾ ਹੈ? ਜੀ।
ਦੇਖੋ, ਸਮਾਜ ਤੇ ਉਹਦਾ ਬਹੁਤ ਮਾੜਾ ਅਸਰ ਹੈ, ਕਿਉਂਕਿ ਸਮਾਜ ਤੇ ਕੋਈ ਚੰਗਾ ਅਸਰ ਨਹੀਂ ਹੈ।
ਜੀ,
ਸਾਡਾ ਸਿਸਟਮ, ਸਾਡੀ ਸੁਸਾਇਟੀ, ਸਾਡਾ ਸਮਾਜ ਜੋ ਹੈ, ਸਾਡੀ ਸੱਭਿਅਤਾ ਜੋ ਹੈ, ਇਹਨਾਂ ਚੀਜ਼ਾਂ ਨੂੰ ਅਲਾਉ ਨਹੀਂ ਕਰਦੀ। ਔਰ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਮਤੇ ਦੀ, ਤੇ ਪੰਚਾਇਤ ਕੋਲ ਅਧਿਕਾਰ ਹੁੰਦਾ ਹੈ ਮਤੇ ਪਾਉਣ, ਉਹ ਮਤਾ ਪਾ ਸਕਦੀ ਹੈ, ਆਪਣੇ ਪਿੰਡ 'ਚ ਲਾਗੂ ਕਰ ਸਕਦੀ ਹੈ।
ਸਮਾਜਿਕ ਤੌਰ ਦੇ ਉੱਤੇ, ਕਾਨੂੰਨਨ ਤੌਰ ਦੇ ਉੱਤੇ ਵੀ ਤੁਸੀਂ ਦੇਖਿਆ ਹੈ ਕਿ ਸਾਡੇ ਅੱਜ ਗ੍ਰਹਿ ਮੰਤਰੀ ਨੇ ਅਮਿਤ ਸ਼ਾਹ ਜੀ, ਉਹਨਾਂ ਨੂੰ ਵੀ ਤੜੀਪਾਰ ਕੀਤਾ ਗਿਆ। ਇਹ ਅਧਿਕਾਰ ਉਹਨਾਂ ਕੋਲ ਹੈ, ਉਹ ਕਰ ਸਕਦੇ ਨੇ। ਪਿੰਡ ਦੀ ਜਿਹੜੀ ਹੈ ਲੜਾਈ ਝਗੜੇ ਤੋਂ ਬਚਾਉਣ ਲਈ, ਪਿੰਡ ਦੀ ਵਿਵਸਥਾ ਸਹੀ ਰੱਖਣ ਲਈ, ਕਾਨੂੰਨ ਦੀ ਸਥਿਤੀ ਉੱਥੇ ਬਣਾਈ ਰੱਖਣ ਲਈ ਉਹਨਾਂ ਨੂੰ ਇਹ ਅਧਿਕਾਰ ਹੈਗਾ, ਕੋਈ ਇਸ ਤਰ੍ਹਾਂ ਦਾ ਕੋਈ ਮਤਾ ਜਿਹੜਾ ਉਹ ਪਾਸ ਕਰ ਸਕਦੇ ਨੇ।
ਸਮਾਜ ਤੇ ਕੀ ਅਸਰ ਪੈਂਦਾ ਹੈ ਜੇਕਰ ਇੱਕ ਮੁੰਡਾ ਕੁੜੀ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਾ ਰਹੇ ਨੇ, ਆਪਣੇ ਘਰਦਿਆਂ ਦੇ ਵਿਰੁੱਧ ਹੋ ਕੇ ਕਰਾ ਰਹੇ ਨੇ? ਹਾਲਾਂਕਿ 5 ਤੋਂ 7 ਸਾਲ ਬਾਅਦ ਉਹਨਾਂ ਦੇ ਘਰ ਦੇ ਵੀ ਮੰਨ ਗਏ, ਪਰ ਇਹ ਜਿਹੜਾ ਤੁਗਲਕੀ ਫਰਮਾਨ ਇਹ ਪਾਸ ਹੋਇਆ ਹੈ ਕਿ ਪਿੰਡ 'ਚ ਹੀ ਨਹੀਂ ਵੜਨਾ ਤੁਸੀਂ।
ਨਹੀਂ, ਸਮਾਜ ਤੇ ਤਾਂ ਬਹੁਤ ਮਾੜਾ ਅਸਰ ਹੈ, ਸਮਾਜ ਤੇ ਤਾਂ ਬਹੁਤ ਮਾੜਾ।
ਸਮਾਜ ਤੇ ਕੀ ਅਸਰ ਪੈਂਦਾ ਹੈ?
ਅਸੀਂ ਤੇ ਮੈਂ ਇੱਥੇ ਕਵਾਂਗੇ ਜੀ, ਸਹੇ ਨੂੰ ਨਹੀਂ ਰੋ ਰਹੇ, ਪਏ ਨੂੰ ਰੋ ਰਹੇ। ਇਹ ਤਾਂ ਸਰਪੰਚ ਸਾਹਿਬ ਜਿਹੜੇ ਉਹ ਸਹੇ ਨੂੰ ਨਹੀਂ ਰੋ ਰਹੇ, ਉਹ ਪਏ ਨੂੰ ਰੋ ਰਹੇ ਕਿ ਉਹਨਾਂ ਵੱਲ ਵੇਖ ਕੇ ਹੋਰ ਵੀ ਕਰਨਗੇ। ਰੋਕਣ ਵਾਸਤੇ ਕੋਈ ਨਾ ਕੋਈ ਸਖਤ ਜਿਹੜੇ ਫੈਸਲੇ ਨੂੰ ਲੈਣੇ ਚਾਹੀਦੇ ਨੇ। ਸਮਾਜ ਦੇ ਵਿੱਚ ਰਹਿਣਾ ਹੈ, ਸਮਾਜ ਨੂੰ ਸੁਧਾਰਨਾ ਸਾਡਾ ਕੰਮ ਹੈ ਤੇ ਜਿਹਨੂੰ ਜ਼ਿੰਮੇਵਾਰੀ ਮਿਲੀ ਹੈ ਉਹਨੂੰ ਚੁਣਿਆ ਹੋਇਆ ਨੁਮਾਇੰਦਾ ਹੈ ਉਹ ਪਿੰਡ ਦਾ ਸਰਪੰਚ, ਆਪਣੇ ਪਿੰਡ ਦਾ ਇਲੈਕਟਿਡ ਪਰਸਨ ਹੈ, ਉਹਨੂੰ ਚੁਣਿਆ ਹੋਇਆ।
ਜੀ ਨਹੀਂ, ਪਿੰਡ ਦੇ ਵਿੱਚ ਹੋਰ ਵੀ ਕਈ ਮੁੱਦੇ ਹੋ ਸਕਦੇ ਨੇ, ਕਿਉਂਕਿ ਜੇਕਰ ਇੱਕ ਅਰੇਂਜ ਮੈਰਿਜ ਵੀ ਕਰਾਈ ਜਾਂਦੀ ਹੈ, ਜੇ ਉਸ ਦੇ ਅਰੇਂਜ ਮੈਰਿਜ ਦੇ ਵਿੱਚ ਵੀ ਕਈ ਤਕਲੀਫਾਂ ਸਾਹਮਣੇ ਆਉਂਦੀਆਂ ਨੇ, ਕੁੜੀਆਂ ਨੂੰ, ਮੁੰਡਿਆਂ ਨੂੰ, ਹਰੇਕ ਪੱਖ ਦੇ ਲੋਕਾਂ ਨੂੰ ਤਕਲੀਫਾਂ ਸਾਹਮਣੇ ਆਉਂਦੀਆਂ ਨੇ, ਤੇ ਉੱਥੇ ਇੱਜ਼ਤ ਕਿੱਥੇ ਜਾਂਦੀ ਹੈ?
ਮੈਂ ਇੱਕ ਬੇਨਤੀ ਤੁਹਾਨੂੰ ਇੱਥੇ ਕਰ ਦਿਆਂ ਕਿ ਜਿਹੜੀ ਤੁਸੀਂ ਗੱਲ ਕੀਤੀ ਹੈ, ਪਿੰਡ ਦੇ ਵਿੱਚ ਮੈਰਿਡ ਕਈ ਵਾਰ ਪ੍ਰੋਬਲਮ ਕ੍ਰੀਏਟ ਹੋ ਜਾਂਦੀਆਂ ਨੇ ਪਿੰਡ ਦੀਆਂ ਨੂੰਹਾਂ ਨੂੰ, ਧੀਆਂ ਨੂੰ, ਬੱਚਿਆਂ ਨੂੰ, ਤੇ ਉਹਦੇ ਵਿੱਚ ਵੀ ਪੰਚਾਇਤਾਂ ਮਦਦ ਕਰਦੀਆਂ ਨੇ।
ਬਿਲਕੁਲ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ।
ਈਵਨ ਤੁਸੀਂ ਦੇਖਿਆ ਹੋਊ ਕਿ ਕਈਆਂ ਥਾਵਾਂ ਤੇ ਤਾਂ ਪੰਚਾਇਤਾਂ ਡਿਵੋਰਸ ਵੀ ਕਰਵਾ ਦਿੰਦੀਆਂ, ਪੰਚਾਇਤੀ ਫੈਸਲੇ ਹੁੰਦੇ, ਕੋਰਟ ਤੱਕ ਜਾਂਦੇ ਨਹੀਂ ਲੋਕ, ਪੰਚਾਇਤ ਤੋਂ ਹੀ ਡਿਵੋਰਸ ਹੋਇਆ ਹੁੰਦਾ। ਬਹੁਤ ਬਹੁਤ ਜ਼ਿਆਦਾ ਕੇਸ ਤੁਹਾਨੂੰ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਮਿਲਣਗੇ, ਪਿੰਡਾਂ ਦੇ ਵਿੱਚ, ਦਿਹਾਤਾਂ ਦੇ ਵਿੱਚ। ਸੋ ਪੰਚਾਇਤ ਦਾ ਬਹੁਤ ਵੱਡਾ ਰੋਲ ਹੁੰਦਾ ਹੈ ਇਹਨਾਂ ਕੰਮਾਂ 'ਚ।
ਠੀਕ ਹੈ, ਸਤਿੰਦਰ ਕੌਰ ਜੀ ਕੋਲੋਂ ਸਵਾਲ ਦਾ ਜਵਾਬ ਲੈ ਲੈਂਦੇ ਹਾਂ। ਸੰਵਿਧਾਨ ਬਾਲਗ ਬੱਚਿਆਂ ਨੂੰ ਸਤਿੰਦਰ ਜੀ ਵਿਆਹ ਕਰਾਉਣ ਦੀ ਆਜ਼ਾਦੀ ਦਿੰਦਾ ਹੈ, ਤਾਂ ਕੀ ਪੰਚਾਇਤ ਦਾ ਇਹ ਫੈਸਲਾ ਕਨਸਟੀਟਿਊਸ਼ਨ ਤੋਂ ਵੀ ਉੱਪਰ ਹੋ ਗਿਆ? ਕਿਉਂਕਿ ਇੱਕ ਪਟਿਆਲੇ ਤੋਂ ਮੈਂ ਇਸ ਕਰਕੇ ਕਹਿ ਰਿਹਾ ਇਹ ਚੀਜ਼, ਕਿਉਂਕਿ ਪਟਿਆਲੇ ਤੋਂ ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਪਿੰਡ ਦੇ ਵਿੱਚ ਅੱਜ ਤੋਂ 7-8 ਸਾਲ ਪਹਿਲਾਂ ਕੁੜੀ ਮੁੰਡੇ ਨੇ ਭੱਜ ਕੇ ਵਿਆਹ ਕਰਾ ਲਿਆ ਸੀ, ਵਾਪਸ ਆਏ ਆਪਣੇ ਪਿੰਡ ਦੇ ਵਿੱਚ, ਹੁਣ ਪਿੰਡ ਵਾਲੇ ਕਹਿੰਦੇ ਅਸੀਂ ਵੜਨ ਨਹੀਂ ਦੇਣਾ।
ਵਿਆਹ ਕਰਾਉਣ ਦੀ ਆਜ਼ਾਦੀ ਦਿੰਦਾ ਹੈ, ਤਾਂ ਕੀ ਪੰਚਾਇਤ ਦਾ ਇਹ ਫੈਸਲਾ ਕਨਸਟੀਟਿਊਸ਼ਨ ਤੋਂ ਵੀ ਉੱਪਰ ਹੋ ਗਿਆ?
ਸਤਿੰਦਰ ਕੌਰ ਜੀ।
ਕਿਉਂਕਿ ਇੱਕ ਪਟਿਆਲੇ ਤੋਂ ਮੈਂ ਕਿਉਂਕਿ ਪਟਿਆਲੇ ਤੋਂ
ਸਤਿੰਦਰ ਕੌਰ ਜੀ, ਤੁਹਾਨੂੰ ਆਵਾਜ਼ ਆ ਰਹੀ ਹੈ ਮੇਰੀ?
ਕਰਾ ਲਿਆ ਸੀ, ਤਾਂ ਕੀ ਪੰਚਾਇਤ ਦਾ ਇਹ ਫੈਸਲਾ
ਕਾਨੂੰਨ ਬਾਰੇ ਮੈਂ ਜਾਣਕਾਰੀ ਇਹ ਦਿੰਨੀ ਹੈ ਕਿ ਹਿੰਦੂ ਮੈਰਿਜ ਐਕਟ ਦੇ ਵਿੱਚ ਜਿਹੜੇ ਹਾਂਜੀ ਆ ਰਹੀ ਹੈ ਜੀ, ਤੁਹਾਨੂੰ ਆ ਰਹੀ ਹੈ ਜੀ ਮੇਰੀ ਆਵਾਜ਼ ਜੀ?
ਜੀ ਬਿਲਕੁਲ ਆ ਰਹੀ ਹੈ।
ਮੇਰੀ ਆਵਾਜ਼ ਆ ਰਹੀ ਹੈ ਤੁਹਾਨੂੰ?
ਜੀ ਆ ਰਹੀ ਹੈ, ਆ ਰਹੀ ਹੈ,
ਮੇਰੀ ਆਵਾਜ਼ ਆ ਰਹੀ ਹੈ ਤੁਹਾਨੂੰ?
ਆ ਰਹੀ ਹੈ, ਡਿਲੇ ਹੋ ਕੇ ਆ ਰਹੀ ਹੈ ਥੋੜੀ ਆਵਾਜ਼, ਪਰ ਆਵਾਜ਼ ਆ ਰਹੀ ਹੈ ਤੁਹਾਡੀ। ਸ਼ਾਰਟ ਦੇ ਵਿੱਚ ਰੱਖਿਓ ਆਨਸਰ ਆਪਣਾ।
ਹਾਂਜੀ ਆ ਰਹੀ ਹੈ, ਤੁਹਾਨੂੰ ਆ ਰਹੀ ਹੈ?
ਬਿਲਕੁਲ।
ਹਿੰਦੂ ਮੈਰਿਜ ਐਕਟ ਦੇ ਵਿੱਚ ਇਸ ਤਰ੍ਹਾਂ ਹੈ ਕਿ ਡਿਗਰੀਜ਼ ਆਫ ਜਿਹੜੇ ਸਪਿੰਡਾ ਰਿਲੇਸ਼ਨਸ਼ਿਪ ਆਉਂਦੇ ਆ, ਮੈਂ ਤੁਹਾਨੂੰ ਸ਼ਾਰਟ 'ਚ ਹੀ ਆਨਸਰ ਦੱਸਦੀ ਹਾਂ ਕਿ ਆਲਰੇਡੀ ਹਿੰਦੂ ਮੈਰਿਜ ਐਕਟ ਦੇ ਵਿੱਚ ਡਿਗਰੀਜ਼ ਆਫ ਸਪਿੰਡਾ ਰਿਲੇਸ਼ਨਸ਼ਿਪ ਤੇ ਪ੍ਰੋਹਿਬਿਟਡ ਰਿਲੇਸ਼ਨਸ਼ਿਪ ਦੇ ਵਿੱਚ ਤੁਸੀਂ ਚਾਚੇ ਤਾਏ ਦੇ ਜਾਂ ਲੀਨੀਅਲ ਡਿਸੈਂਡੈਂਟਸ ਦੇ ਵਿੱਚ ਵਿਆਹ ਨਹੀਂ ਕਰ ਸਕਦੇ, ਉਹਨਾਂ 'ਚ ਆਪਾਂ ਵਿਆਹ ਨਹੀਂ ਕੀਤੇ ਜਾ ਸਕਦੇ ਤੇ ਸਾਨੂੰ ਕਾਨੂੰਨ 'ਚ ਇਹ ਪ੍ਰੋਵੀਜ਼ਨ ਹੈਗਾ।
ਠੀਕ ਹੈ ਨਿਰਮਲ ਜੀ, ਠੀਕ ਹੈ ਸਤਿੰਦਰ ਜੀ। ਨਿਰਮਲ ਕੌਲ ਜੀ ਕੋਲ ਚੱਲ ਪੈਂਦੇ ਹਾਂ। ਨਿਰਮਲ ਜੀ, ਤੁਹਾਡੇ ਤੋਂ ਜਵਾਬ ਲੈਣਾ ਚਾਹੁੰਦਾ ਕਿ ਕਿਸ ਤਰੀਕੇ ਦੇ ਨਾਲ ਜੇਕਰ ਇਹ ਤੁਗਲਕੀ ਫਰਮਾਨ ਪਾਸ ਹੁੰਦਾ ਹੈ, ਕੁੜੀ ਮੁੰਡਾ ਆਪਸ ਦੇ ਵਿੱਚ ਪਿਆਰ ਕਰਦੇ ਨੇ, ਉਹਨਾਂ ਨੇ ਵਿਆਹ ਵੀ ਕਰਾ ਲਿਆ, ਪਰ ਉਹ ਆਪਣੇ ਮਾਪੇ ਕੋਲ ਆਪਣੇ ਪਿੰਡ ਦੇ ਵਿੱਚ ਵਾਪਸ ਆਉਣਾ ਚਾਹੁੰਦੇ ਨੇ, ਤਾਂ ਪੁਲਿਸ ਦਾ ਕੀ ਰੋਲ ਹੁੰਦਾ ਹੈ? ਜੇਕਰ ਉਹ ਪੁਲਿਸ ਕੋਲ ਪਹੁੰਚਦੇ ਨੇ, ਪੁਲਿਸ ਦਾ ਕੀ ਰੋਲ ਹੈ ਇਸ ਮਤੇ ਦੇ ਖਿਲਾਫ? ਕੀ ਪੁਲਿਸ ਕੋਈ ਐਕਸ਼ਨ ਲੈ ਸਕਦੀ ਹੈ?
ਦੇਖੋ ਜੀ, ਸਾਡੇ ਧਰਮ 'ਚ, ਸਾਡੀ ਸਮਾਜ 'ਚ ਸੰਸਕਾਰਾਂ ਦਾ ਬਹੁਤ ਮਹੱਤਵ ਹੈ।
ਜੀ ਬਿਲਕੁਲ।
ਜਿੱਦਾਂ ਚਾਚੀ ਮਾਂ ਵਰਗੀ ਲੱਗਦੀ ਹੈ, ਸੇਮ ਪਿੰਡ ਦੇ ਜਿਹੜੇ ਕੁੜੀ ਮੁੰਡੇ ਨੇ, ਉਹ ਕੁੜੀਆਂ ਤੇ ਮੁੰਡੇ ਨੇ, ਉਹ ਭੈਣ ਭਰਾ ਲੱਗਦੇ ਨੇ। ਤੇ ਕਈ ਵਾਰ ਇਦਾਂ ਦੀਆਂ ਜਿਹੜੀਆਂ ਤੁਸੀਂ ਮੁਲਾਕਾਤਾਂ ਦੱਸ ਰਹੇ ਹੋ, ਜਿਹੜੀਆਂ ਗੱਲਾਂ ਦੱਸ ਰਹੇ ਹੋ, ਖਾਮ ਪੰਚਾਇਤ, ਇਹਦਾ ਇੱਕ ਸਾਇੰਟੀਫਿਕ ਰੀਜ਼ਨ ਹੈ, ਉਹਦਾ ਸਾਇੰਟੀਫਿਕ ਰੀਜ਼ਨ ਵੀ ਹੈ। ਅੱਗੇ ਦੀ ਜਿਹੜੀ ਸੰਤਾਨ ਹੈ ਉਹਨੂੰ ਇਹਦੀ ਇੰਪਰੂਵਮੈਂਟ ਲਈ ਜੀਨਸ ਪੂਲ ਦੇ ਮਤਲਬ ਜੀ, ਨਹੀਂ ਤੇ ਦੇਖੀਏ ਮੁਸਲਮਾਨਾਂ 'ਚ ਹੁੰਦੇ ਨੇ ਕਜ਼ਨਸ 'ਚ ਵਿਆਹ ਜਾਂ ਨਿਕਟ ਰਿਲੇਸ਼ਨ 'ਚ ਵਿਆਹ, ਸਾਡੇ 'ਚ ਨਹੀਂ ਹੁੰਦੇ, ਨਾ ਹਿੰਦੂਆਂ 'ਚ ਹੁੰਦੇ ਨਾ ਸਰਦਾਰਾਂ 'ਚ ਹੁੰਦੇ, ਭੈਣ ਭਰਾ ਦੇ ਵਿੱਚ ਵਿਆਹ ਨਹੀਂ ਹੁੰਦਾ।
ਜੀ
ਤੇ ਜਿਹੜੇ ਸੇਮ ਪਿੰਡ ਦੇ ਜਿਹੜੇ ਕੁੰਡੇ ਮੁੜੀ, ਉਹ ਕਿਤੇ ਨਾ ਕਿਤੇ ਰਿਲੇਟਿਵ ਲੱਗਦੇ ਨੇ। ਉਹ ਗੋਤ ਦੀ ਵੀ ਗੱਲ ਹੈ, ਗੋਤ 'ਚ ਵੀ ਕਿਤੇ ਮਤਲਬ ਜੀਨ ਪੂਲ ਉਹ ਹੀ ਬਣ ਜਾਂਦਾ ਡੀਐਨਏ, ਤੇ ਉਹ ਜਦ ਤੱਕ ਡੀਐਨਏ ਜਦ ਕ੍ਰਾਸ ਹੁੰਦਾ ਡੀਐਨਏ ਤੇ ਅੱਗੇ ਜਿਹੜੀ ਆਫਸਪ੍ਰਿੰਗ ਹੈ ਉਹਦੇ ਸੋਹਣੇ ਹੋਣ ਦੇ ਚਾਂਸਸ ਜ਼ਿਆਦਾ ਹੁੰਦੇ ਨੇ। ਇਹੀ ਸਾਇੰਟੀਫਿਕ ਰੀਜ਼ਨ ਹੈ ਕਿ ਸਾਡੇ ਪੁਰਖੇ ਇਹ ਗੱਲ ਬਣਾ ਗਏ ਨੇ ਕਿ ਭੈਣਾਂ ਭਰਾਵਾਂ, ਕਲੋਜ਼ ਰਿਲੇਟਿਵ, ਸਪਿੰਡਾ ਰਿਲੇਸ਼ਨਸ਼ਿਪ, ਜਿੱਦਾਂ ਉਹਨੇ ਕਿਹਾ ਸਤਿੰਦਰ ਜੀ ਨੇ, ਇਹਨਾਂ ਦੇ ਵਿੱਚ ਇਹ ਪ੍ਰੋਹਿਬਿਟਡ ਰਿਲੇਸ਼ਨਸ਼ਿਪ ਹੈ, ਇਹਨਾਂ 'ਚ ਵਿਆਹ ਨਹੀਂ ਹੋਣੇ, ਕਿਉਂਕਿ ਅੱਗੇ ਦੀ ਆਫਸਪ੍ਰਿੰਗ ਹੈ ਉਹਦੇ ਮਾੜੇ ਨਿਕਲਣ ਦੇ ਜਾਂ ਉਹਦੀ ਇੰਪਰੂਵਮੈਂਟ ਨਹੀਂ ਹੁੰਦੀ, ਉਹਦੇ ਮਾੜੇ ਨਿਕਲਣ ਦੇ ਚਾਂਸਸ ਜ਼ਿਆਦਾ ਹੋ ਜਾਂਦੇ ਨੇ।
ਜੀ। ਨਿਰਮਲ ਜੀ, ਤੁਹਾਨੂੰ ਇੱਕ ਹੋਰ ਸਵਾਲ ਕਰਨਾ ਚਾਹੁੰਦਾ ਮੈਂ ਵਿੱਚ ਰੋਕ ਕੇ ਕਿ ਜੇਕਰ ਕੋਈ ਕੁੜੀ ਜਾਂ ਮੁੰਡਾ ਸੁਸਾਈਡ ਕਰ ਗਿਆ ਇਸ ਪ੍ਰੈਸ਼ਰ ਦੇ ਅਧੀਨ ਆ ਕੇ, ਤਾਂ ਉਸ ਵੇਲੇ ਪੰਚਾਇਤ ਤੇ ਕੋਈ ਕਾਰਵਾਈ ਹੋਵੇਗੀ ਜਾਂ ਫਿਰ ਉਹ ਤੁਗਲਕੀ ਫਰਮਾਨ ਜਿਹੜੇ ਪੰਚ ਨੇ ਜਾਂ ਸਰਪੰਚ ਨੇ ਪਾਸ ਕਰਵਾਇਆ ਉਹ 'ਤੇ ਕੋਈ ਕਾਰਵਾਈ ਹੋਵੇਗੀ?
ਦੇਖੋ, ਇਹ ਤੇ ਅਸੀਂ ਆਪਣੇ ਬੱਚਿਆਂ ਨੂੰ ਸ਼ੁਰੂ
ਕਿਉਂਕਿ ਬਹੁਤ ਸੀਰੀਅਸ ਇਸ਼ੂ ਹੈ ਕਈ, ਕਿਉਂਕਿ ਫੀਲਿੰਗਸ ਦਾ ਇਸ਼ੂ ਹੈ ਕਿ ਕੁੜੀ ਮੁੰਡਾ ਨੌਜਵਾਨ ਹੁੰਦੇ ਨੇ, ਕਈ ਵਾਰ ਫੈਸਲੇ ਸਹੀ ਵੀ ਲੈ ਜਾਂਦੇ ਨੇ, ਕਈ ਵਾਰ ਗਲਤ ਵੀ ਹੋ ਜਾਂਦੇ ਨੇ, ਤਾਂ ਪੰਚਾਇਤ ਨੂੰ ਕੀ ਹੱਕ ਹੈ ਐਸਾ ਕਿਸੇ ਦਾ ਨਿੱਜੀ ਜ਼ਿੰਦਗੀ ਦੇ ਵਿੱਚ ਕਿਸੇ ਦਾ ਕਿ ਤੁਸੀਂ ਸਾਡੀ ਮਰਜ਼ੀ ਨਾਲ ਹੀ ਵਿਆਹ ਕਰਾਉਣਾ ਜਾਂ ਘਰਦਿਆਂ ਦੀ ਮਰਜ਼ੀ ਨਾਲ ਵਿਆਹ ਕਰਾਉਣਾ?
ਦੇਖੋ, ਪੰਚਾਇਤ ਜਿਹੜੀ ਹੈ ਉਹ ਲਾਅ ਨੂੰ ਜੇ ਇੰਪਲੀਮੈਂਟ ਕਰਦੀ ਹੈ। ਦੇਖੋ, ਦੋ ਸਕੂਲ ਨੇ ਸਾਡੇ, ਦਿਆ ਭਾਗਾ ਤੇ ਮਿਤਾਕਸ਼ਾ ਲਾਅ, ਹਿੰਦੂ ਪਰਸਨਲ ਲਾਅ ਦੇ ਜਿਹੜਾ ਸਿੱਖਾਂ ਤੇ ਵੀ ਅਪਲਾਈ ਕਰਦੇ, ਦੋ ਸਕੂਲਸ ਨੇ।
ਜੀ।
ਦੋਨਾਂ ਦੇ ਵਿੱਚ ਜਿਹੜੇ ਜਿਹੜੇ ਪ੍ਰੋਹਿਬਿਟਡ ਰਿਲੇਸ਼ਨਸ਼ਿਪ ਹੈ ਉੱਥੇ ਤੇ ਵਿਆਹ ਹੋ ਹੀ ਨਹੀਂ ਸਕਦੇ। ਪਰ ਕਈ ਵਾਰ ਦੇਖਦੇ ਆ ਕਿ ਉਹ ਭਰਜਾਈ ਦਿਓਰ ਦੇ ਨਾਲ ਨੱਠ ਗਈ, ਉਹ ਦੇਖਦੇ ਆ ਚਾਚੇ ਨੇ ਮਤਲਬ ਚਾਚਾ ਹੈ ਵਿਆਹਿਆ ਹੋਇਆ ਭਤੀਜੀ ਨਾਲ ਨੱਠ ਗਿਆ, ਉਹ ਭੈਣ ਭਰਾ ਲੱਗਦੇ ਨੇ, ਭੂਆ ਮਾਮੇ ਦਾ ਮੁੰਡਾ ਹੈ, ਉਹ ਆਪਸ ਵਿਆਹ ਕਰਾ ਲਿਆ। ਇੱਦਾਂ ਦੀਆਂ ਜਿਹੜਾ ਗੱਲਾਂ ਨੇ ਜਿਹਨੂੰ ਪਰਿਵਾਰ ਤੇ ਸਮਾਜ ਇਜਾਜ਼ਤ ਨਹੀਂ ਦਿੰਦਾ, ਜਦ ਤੱਕ ਉਹਦੇ ਤੇ ਕੋਈ ਸੋਸ਼ਲ ਰਿਸਟ੍ਰੇਂਟ ਨਹੀਂ ਹੋਏਗਾ ਉਹ ਗੱਲਾਂ ਨਹੀਂ ਪੂਰੀਆਂ ਹੋ ਸਕਦੀਆਂ। ਤੇ ਦੇਖੋ, ਜਿੱਥੇ ਤੱਕ ਪਿਆਰ LOVE ਮੈਰਿਜ ਦੀ ਗੱਲ ਹੈ, ਸੱਚੇ ਪਿਆਰ ਤੋਂ ਵੱਡੀ ਕੋਈ ਤਾਕਤ ਨਹੀਂ ਦੁਨੀਆ 'ਚ। ਪਰ ਉਹਦਾ ਮਤਲਬ ਇਹ ਥੋੜ੍ਹੀ ਕਿ ਭੈਣ ਭਰਾ ਦਾ ਵੀ ਤਾਂ ਪਿਆਰ ਹੈ, ਸਭ ਤਰ੍ਹਾਂ ਦਾ ਪਿਆਰ ਹੈ ਦੁਨੀਆ 'ਚ। ਤੇ ਉਸ ਪਿਆਰ 'ਚ ਮਤਲਬ LOVE ਮੈਰਿਜ ਆਪਣੇ ਆਪ 'ਚ ਕੋਈ ਮਾੜੀ ਚੀਜ਼ ਨਹੀਂ ਹੈਗੀ, ਪਰ ਇਹ ਕਿ ਇੱਕ ਜਿਹੜੀ ਸਮਾਜ ਦੀ ਜਿਹੜੀ ਸੈਂਕਸ਼ਨ ਹੈ, ਸੋਸ਼ਲ ਸੈਂਕਸ਼ਨ ਹੈ, ਪਰਿਵਾਰਿਕ ਸਹਿਮਤੀ ਹੈ, ਜੇ ਉਹ ਠੀਕ ਰਿਲੇਸ਼ਨਸ਼ਿਪ ਹੈ ਤੇ ਪਰਿਵਾਰ ਆਪਣੀ ਸਹਿਮਤੀ ਨੂੰ ਪਿੱਛੇ ਨਹੀਂ ਰੱਖਦਾ, ਉਹ ਤੇ ਗਾਹਾਂ ਹੋ ਕੇ ਦਿੰਦੇ ਨੇ।
ਜੀ। ਜੀ।
ਉਹ ਤਾਂ ਕਹਿੰਦੇ ਚੰਗਾ ਬਈ ਚਲੋ ਵੀ ਮਿਠਾਈ ਖਿਲਾਓ, ਚੰਗਾ ਕੁੜੀ ਨੇ ਮੁੰਡਾ ਪਸੰਦ ਕਰ ਲਿਆ, ਮੁੰਡੇ ਨੇ ਕੁੜੀ। ਪਰ ਜੇ ਉਹ ਭੈਣ ਭਰਾ ਲੱਗਦੇ ਨੇ, ਜੇ ਉਹ ਚਾਚਾ ਭਤੀਜਾ ਲੱਗਦੇ ਨੇ, ਇੱਦਾਂ ਦਾ ਕੁਛ ਹੈ ਕਿ ਚਾਚਾ ਭਤੀਜੀ ਲੱਗਦੇ ਨੇ ਜਾਂ ਕੋਈ ਇੱਦਾਂ ਦਾ ਨਿਕਟ ਰਿਲੇਸ਼ਨ ਹੈ, ਤਦ ਤੇ ਡੈਫੀਨਿਟਲੀ ਉਹ ਪ੍ਰੋਹਿਬਿਟਡ ਰਿਲੇਸ਼ਨਸ਼ਿਪ 'ਚ ਆ ਜਾਂਦਾ, ਤਦ ਨਾ ਉਹਨੂੰ ਪਰਿਵਾਰ ਮਾਨਯਤਾ ਦੇਗਾ ਨਾ ਸਮਾਜ।
ਜੀ।
ਜੇ ਇੱਦਾਂ ਦੀ ਗੱਲ ਆ ਜਾਂਦੀ ਹੈ ਕਿ ਉਹ ਸਮਾਜਿਕ ਤੌਰ ਤੇ ਪ੍ਰੋਹਿਬਿਟਡ, ਜਿਹੜੀ ਚੀਜ਼ਾਂ ਸਮਾਜਿਕ ਤੌਰ ਤੇ ਪ੍ਰੋਹਿਬਿਟਡ ਨੇ ਸਾਡੇ, ਉਹੀ ਸਾਡੇ ਹਿੰਦੂ ਲਾਅ 'ਚ ਵੀ ਮਿਤਾਕਸ਼ਰਾ 'ਚ, ਦਇਆ ਭਾਗਾ 'ਚ ਪ੍ਰੋਹਿਬਿਟਡ ਨੇ। ਤੇ ਜਿਹੜੇ ਐਗਨੇਟਸ ਨੇ, ਸਪਿੰਡਾ ਰਿਲੇਸ਼ਨਸ਼ਿਪਸ ਨੇ, ਇਹਨਾਂ ਦੇ ਕੁਝ ਸਪੈਸ਼ਲ ਆਥੋਰਾਈਜ਼ਡ ਫੰਕਸ਼ਨਸ ਨੇ ਜਿਹੜੇ ਕਿ ਗਮੀ ਵੇਲੇ, ਵਿਆਹ ਵੇਲੇ, ਪ੍ਰਾਪਰਟੀ ਇਨਹੈਰੀਟੈਂਸ, ਪਰਸਨਲ ਲਾਅ 'ਚ, ਫੈਮਿਲੀ ਲਾਅ 'ਚ ਅਪਲਾਈ ਕਰਦੇ ਨੇ। ਉਹ ਜਿਹੜੇ ਅਪਲਾਈ ਜੇ ਉਹ ਜਿੱਥੇ ਉਹ ਪ੍ਰੋਹਿਬਿਟਡ ਨਹੀਂ ਹੈ, ਉੱਥੇ ਮੇਰੇ ਖਿਆਲ ਮੈਨੂੰ ਨਹੀਂ ਲੱਗਦਾ ਕਿ ਸਮਾਜ ਨੂੰ ਜਾਂ ਪਰਿਵਾਰ ਨੂੰ ਕਦੇ ਕੋਈ ਦਿੱਕਤ ਆਈ ਹੈ।
ਠੀਕ ਹੈ।
ਖਾਪ ਪੰਚਾਇਤ ਦੀ ਤੁਸੀਂ ਗੱਲ ਕਰਦੇ ਹੋ, ਹਰਿਆਣਾ 'ਚ ਸੁਣਿਆ ਆਪਾਂ ਕਈ ਖਾਪ ਪੰਚਾਇਤਾਂ ਨੇ ਫਰਮਾਨ ਕੱਟਤੇ, ਤੁਗਲਕੀ ਫਰਮਾਨ ਕੱਟਤੇ, ਕੁੰਡੇ ਮੁੰਡੇ ਨੂੰ, ਕੁੜੀ ਮੁੰਡੇ ਨੂੰ ਇੱਦਾਂ ਕਰਦਾ, ਉਹ ਉੱਦਾਂ ਕਰਦਾ।
ਜੀ। ਜੀ।
ਦੇਖੋ ਜੇ ਗੋਤ ਦੀ ਗੱਲ ਹੈ, ਗੋਤ ਸੱਤ ਗੋਤ ਨਹੀਂ ਪਿੱਛੇ ਪੜੇ ਜਾਂਦੇ ਵਿਆਹਾਂ 'ਚ ਕਿ ਸੱਤ ਗੋਤ ਪਿੱਛੇ ਜਾਓ ਜੀ, ਕਿਤੇ ਮਿਲਦੇ ਤਾਂ ਨਹੀਂ, ਰਲਦੇ ਤਾਂ ਨਹੀਂ।
ਜੀ।
That is ਕਿ ਜਸਟ because ਕਿ ਜਿਹੜਾ DNA ਹੈ ਉਹਨੂੰ ਦੂਰ ਦੂਰ ਰੱਖਣਾ, ਜਿਹੜੀ ਮੈਚਿੰਗ ਹੋਣੀ DNA ਦੀ। ਦੇਖੋ ਵਿਆਹ ਦਾ ਜਿਹੜਾ ਮੇਨ ਪਰਪਸ ਜਿਹੜਾ ਨੇਚਰ ਨੇ ਦੱਸਿਆ, ਜਿਹਨੂੰ ਸਮਾਜ ਨੇ ਇੱਕਦਮ ਸੈਂਕਟੀਫਾਈ ਕੀਤਾ, that is ਕਿ ਪਰਿਵਾਰ ਨੂੰ ਗਾਹਾਂ ਵਧਾਉਣਾ, ਸਮਾਜ ਦੀ ਮਤਲਬ ਜਨਰੇਸ਼ਨ ਨੂੰ ਗਾਹਾਂ ਵਧਾਉਣਾ।
ਜੀ। ਠੀਕ ਹੈ।
ਤੇ ਜੇ ਜਿਹੜੀ ਮੇਨ ਬੇਸਿਕ, ਤੇ ਉਹਦੇ ਲਈ ਬਾਕੀ ਸੋਸ਼ਲ, ਪੋਲੀਟੀਕਲ, ਇਕਨੋਮਿਕ ਯੂਨਿਟ ਬਣਾਤਾ ਫੈਮਿਲੀ ਨੂੰ ਕਿ ਉਹ ਫੈਮਿਲੀ ਆਪਣੀ ਚੰਗੀ ਤਰ੍ਹਾਂ ਚੱਲੇ। ਉਹ ਜਿਹੜੀ ਫੈਮਿਲੀ ਹੈ, ਗ੍ਰਸਤ ਹੈ, ਉਹ ਹੀ ਪੂਰੇ ਸਮਾਜ ਦਾ ਆਧਾਰ ਬਣ ਜਾਂਦਾ ਸਾਡੇ ਧਰਮ।
ਠੀਕ ਹੈ। ਠੀਕ ਹੈ ਨਿਰਮਲ ਜੀ, ਅਮਰਜੀਤ ਜੀ ਕੋਲੋਂ ਜਵਾਬ ਲੈ ਲੈਂਦੇ ਹਾਂ। ਅਮਰਜੀਤ ਜੀ, ਤੁਸੀਂ ਸਮਾਜ ਦੇ ਵਿੱਚ ਵਿਚਰਦੇ ਹੋ, ਤੁਸੀਂ 100 ਮੁਸ਼ਕਲਾਂ ਲੋਕਾਂ ਦੀਆਂ ਦੇਖਦੇ ਹੋ, ਉਹਨਾਂ ਦੀ ਸੁਲਝਾਉਣ ਦੀ ਵੀ ਕੋਸ਼ਿਸ਼ ਕਰਦੇ ਹੋਵੋਗੇ, ਤਾਂ ਹੋਰ ਵੀ ਕਈ ਮੁੱਦੇ ਨੇ ਸਮਾਜ ਦੇ ਵਿੱਚ। ਇਹੋ ਜਿਹਾ ਤੁਗਲਕੀ ਫਰਮਾਨ ਲਿਆਉਣ ਦੀ ਕੀ ਲੋੜ ਪੈ ਗਈ? ਪਿੰਡਾਂ ਦੇ ਵਿੱਚ ਅਜਿਹਾ ਕੀ ਹੋ ਰਿਹਾ ਹੈ? ਜਾਂ ਕੋਈ ਕੁੜੀ ਮੁੰਡਾ ਜੇਕਰ ਭੱਜ ਕੇ ਵਿਆਹ ਕਰਵਾ ਵੀ ਲੈਂਦੇ ਨੇ, ਜੇ 8 ਤੋਂ 10 ਸਾਲ ਬਾਅਦ ਉਹ ਵਾਪਸ ਘਰ ਆਉਣਾ ਚਾਹ ਰਹੇ ਨੇ, ਤਾਂ ਇਹ ਤੁਗਲਕੀ ਫਰਮਾਨ ਪਾਸ ਹੋਣ ਕਰਕੇ ਉਹ ਆਪਣੇ ਘਰ ਨਹੀਂ ਆ ਪਾ ਰਹੇ। ਹਾਈ ਕੋਰਟ ਦੇ ਵਿੱਚ ਉਹਨਾਂ ਨੇ ਕੇਸ ਲਾਇਆ ਹੋਇਆ ਹੈ। ਤਾਂ ਕਿਉਂ ਲੋੜ ਪੈ ਗਈ ਇਸ ਮਤੇ ਨੂੰ ਪਾਸ ਕਰਨ ਦੇ ਲਈ ਜਾਂ ਤੁਗਲਕੀ ਫਰਮਾਨ ਪਾਸ ਕਰਨ ਦੀ? ਤੁਸੀਂ ਸਮਾਜ 'ਚ ਵਿਚਰਦੇ ਹੋ।
ਦੇਖੋ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਸਮਾਜ ਨੂੰ ਸੁਧਾਰੀ ਰੱਖਣ ਲਈ, ਸਮਾਜ ਨੂੰ ਸਹੀ ਦਿਸ਼ਾ 'ਚ ਲੈ ਕੇ ਜਾਣ ਲਈ ਇਹ ਬਹੁਤ ਜ਼ਰੂਰੀ ਹੈ। ਔਰ ਜਿਵੇਂ ਤੁਸੀਂ ਕਿਹਾ ਕਿ 5-7 ਸਾਲ ਬਾਅਦ ਕੋਈ ਘਰ ਆ ਰਿਹਾ, ਤਾਂ ਇਹਦਾ ਇਹ ਤਾਂ ਨਹੀਂ ਕਿ 5-7 ਸਾਲ 'ਚ
ਜੀ, ਇਹ ਮੈਂ ਇਸ ਲਈ ਕਹਿ ਰਿਹਾ, ਮੈਂ ਵਿੱਚ ਤੁਹਾਨੂੰ ਰੋਕਣਾ ਚਾਹਾਂਗਾ, ਮੈਂ ਇਸ ਲਈ ਕਹਿ ਰਿਹਾ ਕਿਉਂਕਿ ਧਰਮਵੀਰ ਗਾਂਧੀ ਜੋ ਕਿ ਕਾਂਗਰਸੀ ਐਮਪੀ ਨੇ, ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਮੈਂ ਇਸ ਮਤੇ ਦੇ ਖਿਲਾਫ ਹਾਂ ਬਿਲਕੁਲ।
ਉਹ ਉਹਨਾਂ ਦੀ ਆਪਣੀ ਸਮਝ ਹੈ, ਉਹ ਉਹਨਾਂ ਦੀ ਆਪਣੀ ਸਮਝ ਹੈ। ਮੈਂ ਇਹ ਜ਼ਰੂਰ ਕਹਾਂਗਾ ਕਿ ਜੇ
ਉਹ ਰੂੜੀਵਾਦੀ ਸੋਚ ਕਹਿੰਦੇ ਨੇ ਇਸ ਨੂੰ, ਰੂੜੀਵਾਦੀ ਸੋਚ।
ਨਹੀਂ, ਇਸ ਦੇਖੋ, ਜੇਕਰ ਸਮਾਜ ਦੇ ਵਿੱਚ ਅਸੀਂ ਰਹਿਣਾ ਹੈ ਤੇ ਸਮਾਜ, ਮੈਂ ਕਹਾਂਗਾ ਜੇ ਵਾੜ ਖੇਤ ਨੂੰ ਖਾਣ ਲੱਗ ਪਏ ਤੇ ਫਿਰ ਬਚਾਏਗਾ।
ਜੇਕਰ ਲੀਡਰ ਜਿਹਨੂੰ ਪਬਲਿਕ ਨੁਮਾਇੰਦਾ ਚੁਣ ਰਹੀ ਹੈ, ਉਹ ਨੁਮਾਇੰਦਾ ਹੀ ਇਸ ਤਰ੍ਹਾਂ ਦੀਆਂ ਗੱਲਾਂ ਕਰੇਗਾ ਤੇ ਫਿਰ ਸੁਧਾਰ ਕਿਵੇਂ ਆ ਸਕਦਾ?
ਜੀ
ਸੁਧਾਰਨ ਲਈ ਤੇ ਸਖਤ ਫੈਸਲੇ ਲੈਣੇ ਪੈਂਦੇ ਨੇ, ਆਪਣੇ ਪਰਿਵਾਰਾਂ ਤੇ ਵੀ ਲਾਗੂ ਕਰਨੇ ਪੈਂਦੇ। ਸਭ ਤੋਂ ਪਹਿਲਾਂ ਆਪਣੇ ਘਰ, ਆਪਣੇ ਪਰਿਵਾਰ ਤੇ ਲਾਗੂ ਕਰਨਾ ਪੈਂਦਾ, ਫਿਰ ਜਾ ਕੇ ਬਾਹਰ ਜਾ ਕੇ ਉਹ ਮਤਲਬ ਸਾਨੂੰ ਲਾਗੂ ਕਰਨੇ ਪੈਂਦੇ। ਔਰ ਇਹ ਕਿਤੇ ਨਾ ਕਿਤੇ ਡਰ ਜਿਹੜਾ ਵਾ ਉਹ ਮੈਨੂੰ ਵੀ, ਤੁਹਾਨੂੰ ਵੀ ਲਕਸ਼ ਜੀ, ਔਰ ਸਾਰਿਆਂ ਨੂੰ ਕਿ ਕੱਲ੍ਹ ਨੂੰ ਸਾਡੇ ਨਾਲ ਕੋਈ ਇਦਾਂ ਦਾ ਇੰਸੀਡੈਂਟ ਨਾ ਹੋ ਜਾਏ, ਇਹਦੇ ਕਰਕੇ ਵੀ ਇਹੋ ਜਿਹੇ ਜਿਹੜੇ ਫੈਸਲੇ ਨੇ ਉਹ ਲੈਣੇ ਪੈਂਦੇ ਨੇ।
ਬਿਲਕੁਲ
ਸ਼ਰਮਸ਼ਾਰ ਹੋ ਜਾਂਦੇ ਅਸੀਂ ਜ਼ਮਾਨੇ ਦੇ ਵਿੱਚ। ਔਰ ਮੈਂ ਇੱਕ ਗੱਲ ਇੱਥੇ ਕਹਿ ਦਿਆਂ ਕਿ ਪੰਜਾਬੀ ਕਦੇ ਲੜਾਈ ਝਗੜੇ ਨਾਲ ਅੱਜ ਤੱਕ ਨਹੀਂ ਮਰਿਆ, ਪਰ ਮਿਹਣੇ ਨਾਲ ਮਰ ਜਾਂਦਾ, ਔਰ ਮਿਹਣਾ ਮਾਰਨ ਤੋਂ ਕੋਈ ਕਸਰ ਵੀ ਨਹੀਂ ਛੱਡਦਾ। ਔਰ ਇਸ ਤਾਨੇ ਮਿਹਣੇ ਤੋਂ ਬਚਣ ਵਾਸਤੇ ਇਹ ਚੀਜ਼ਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਸਮਾਜ ਨੂੰ ਸਹੀ ਦਿਸ਼ਾ ਤੇ ਸਹੀ ਮਾਰਗ ਤੇ ਲੈ ਕੇ ਜਾ ਕੇ ਉੱਥੇ ਆਪਣੇ ਵੱਡੇ ਵਡੇਰਿਆਂ ਦੇ ਔਲੇ ਦਾ ਖਾਧਾ ਤੇ ਸਿਆਣੇ ਦਾ ਆਖਿਆ ਬਾਅਦ ਚ ਪਤਾ ਲੱਗਦਾ ਹੈ। ਆਪਣੇ ਵੱਡੇ ਵਡੇਰਿਆਂ ਦੀਆਂ ਜਿਹੜੀਆਂ ਗੱਲਾਂ ਨੇ, ਉਹਨਾਂ ਦੀਆਂ ਰੀਤੀ ਰਿਵਾਜ ਨੇ, ਉਹਨਾਂ ਤੇ ਚੱਲਣਾ ਸਾਡਾ ਫਰਜ਼ ਹੈ। ਔਰ ਅਸੀਂ ਚੱਲਦੇ ਹਾਂ ਤੇ ਤਾਂ ਹੀ ਅੱਜ ਤੱਕ ਕਾਇਮ ਆ। ਦੁਨੀਆ ਦੇ ਵਿੱਚ ਸਾਨੂੰ ਸਭ ਤੋਂ ਵੱਧ ਜੋ ਹੈ ਸਾਡੀ ਸੱਭਿਅਤਾ ਨੂੰ ਮੰਨਿਆ ਜਾਂਦਾ ਹੈ। ਅੱਜ ਵੇਖੋ ਤੁਸੀਂ ਵੈਸਟਰਨ ਕਲਚਰ ਜਿਹੜਾ ਹੈ ਉਹ ਇੰਡੀਅਨ ਕਲਚਰ ਨੂੰ ਅਡਾਪਟ ਕਰ ਰਹੇ।
ਜੀ।
ਕਿਉਂ ਕਰ ਰਹੇ ਨੇ ਉਹ? ਕਿਉਂਕਿ ਸਾਡਾ ਚੰਗਾ ਹੈ। ਇਹ ਗੱਲ ਨੂੰ ਤੁਸੀਂ ਮੰਨੋਗੇ ਨਾ ਕਿ ਸਾਡੇ ਵਾਲਾ ਕਲਚਰ ਜਿਹੜਾ ਉਹ ਚੰਗਾ ਹੈ, ਤਾਂ ਹੀ ਤਾਂ ਉਹ ਅਡਾਪਟ ਕਰ ਰਹੇ ਨੇ ਸਾਡੇ ਕਲਚਰ ਨੂੰ।
ਨਹੀਂ, ਸਾਡਾ ਕਲਚਰ ਅਡਾਪਟ ਜ਼ਰੂਰ ਕਰ ਰਹੇ ਨੇ, ਪਰ ਪਿੰਡਾਂ ਦੇ ਵਿੱਚ ਜੇਕਰ ਕੋਈ ਕੁੜੀ ਬਾਹਰ ਜਾ ਕੇ ਕਿਸੇ ਬਾਹਰ ਦੇ ਵਿਦੇਸ਼ੀ NRI ਨਾਲ ਵਿਆਹ ਕਰਾ ਲੈਂਦੀ ਆ, ਉਹ ਬਹੁਤ ਚੰਗਾ ਮੰਨਿਆ ਜਾਂਦਾ ਹੈ ਕਿ ਬਹੁਤ ਚੰਗੀ ਗੱਲ ਹੈ, ਵਿਆਹ ਕਰਾਇਆ ਬਾਹਰ, ਆਪਣੀ ਮਰਜ਼ੀ ਨਾਲ ਹੀ ਕਰਾਏ ਭਾਵੇਂ ਉਹ, ਪਰ ਪਿੰਡ ਦੇ ਮੁੰਡੇ ਨਾਲ ਨਹੀਂ ਵਿਆਹ ਕਰਾਉਣਾ।
ਨਹੀਂ ਦੇਖੋ, ਮੈਂ ਇੱਕ
ਇਹ ਫਰਮਾਨ ਸਮਝ ਨਹੀਂ ਆ ਰਿਹਾ
ਹਾਂ, ਪਿੰਡ ਦਾ ਮੁੰਡਾ ਭਰਾ ਲੱਗਦਾ ਹੈ।
ਉਹ ਲੀਗਲ ਰਾਈਟ ਹੈ।
ਪਿੰਡ ਦਾ ਤੇ ਭਾਈ ਹੈ ਨਾ ਜੀ, ਪਿੰਡ ਦਾ ਤੇ ਭਰਾ ਹੈ। ਹੁਣ ਆਪਣੇ ਭਰਾ ਨਾਲ ਅੱਜ ਦੇਖੋ ਸਮਾਜ ਦੇ ਵਿੱਚ ਤੁਸੀਂ ਜਿਵੇਂ
ਤੇ
ਜੀ। ਸਤਿੰਦਰ ਕੌਰ ਜੀ ਕੋਲੋਂ ਜਵਾਬ ਲੈ ਲੈਂਦੇ ਹਾਂ, ਸਮਾਂ ਘੱਟ ਹੈ ਅਮਰਜੀਤ ਜੀ, ਸਤਿੰਦਰ ਜੀ ਕੋਲੋਂ ਜਵਾਬ ਲੈਂਦੇ ਹਾਂ।
ਐਗਜ਼ਾਮਪਲ ਦਿੱਤੀ ਕੋਈ ਚਾਚਾ ਆਪਣੀ
ਸਤਿੰਦਰ ਜੀ, ਜੀ ਸਤਿੰਦਰ ਜੀ, ਆਵਾਜ਼ ਆ ਰਹੀ ਤੁਹਾਨੂੰ ਮੇਰੀ? ਤੁਸੀਂ ਕਹਿਣਾ ਚਾਹ ਰਹੇ ਸੀ ਕੁਝ? ਤਾਂ ਸਤਿੰਦਰ ਜੀ ਨੂੰ ਸਾਡੀ ਆਵਾਜ਼ ਨਹੀਂ ਆ ਰਹੀ। ਅਮਰਜੀਤ ਸਿੰਘ ਜੀ, ਤੁਸੀਂ ਆਪਣੀ ਗੱਲ ਕੰਟੀਨਿਊ ਕਰ ਸਕਦੇ ਹੋ
ਐਕਚੁਅਲੀ ਕੀ ਹੈ, ਦੇਖੋ ਪਿੰਡ ਦਾ ਜਿਹੜਾ ਹੈ ਨਾ ਉਹ ਭਾਈ ਹੈ, ਇੱਕ ਬਹੁਤ ਗਾਣਾ ਵੀ ਫੇਮਸ ਹੋਇਆ ਸੀ, ਸ਼ਾਇਦ ਮੈਂ ਇੱਥੋਂ ਮੇਰਾ ਹਜੇ ਉਹ ਬਣਦਾ ਨਹੀਂ, ਪਰ ਅੱਜ ਮੁੱਦਾ ਹੀ ਇਸ ਤਰ੍ਹਾਂ ਦਾ ਹੈ ਕਿ ਉਹਦੇ ਵਿੱਚ ਵੀ ਕਿਹਾ ਗਿਆ ਯਾਰੀ ਲਾਂਭ ਦੇ ਮੁੰਡੇ ਨਾਲ ਲਾਈਏ ਪਿੰਡ ਦੇ ਭਰਾ ਨਾਲ।
ਜੀ।
ਉਹ ਗਾਣੇ ਦੇ ਵਿੱਚ ਵੀ ਬੋਲ ਨੇ ਸਾਡੇ ਲੋਕ ਗੀਤ ਦੇ ਵਿੱਚ ਵੀ, ਤੇ ਉਹ ਮਤਲਬ ਸਾਡੇ ਭੈਣ ਭਰਾ ਨੇ, ਹਨਾ। ਪਹਿਲਾਂ ਕੀ ਹੁੰਦਾ ਸੀ ਲਕਸ਼ ਜੀ, ਤੁਸੀਂ ਤਾਂ ਵੀ ਜਾਣਦੇ ਹੋਗੇ ਕਿ ਪਿੰਡ ਦੇ ਵਿੱਚ ਕਿਸੇ ਦੇ ਅਗਰ ਧੀ ਭੈਣ ਦਾ ਵਿਆਹ ਹੁੰਦਾ ਸੀ, ਹੁਣ ਤਾਂ ਪੈਲਸ ਹੋ ਗਏ, ਪਹਿਲਾਂ ਪਿੰਡਾਂ 'ਚ ਹੀ ਬਰਾਤਾਂ ਆਉਂਦੀਆਂ ਸੀ ਤੇ ਸਾਰਾ ਪਿੰਡ ਉਸ ਬਰਾਤ ਨੂੰ ਸੰਭਾਲਦਾ ਸੀ।
ਠੀਕ ਜੀ, ਬਿਲਕੁਲ
ਸਾਰਿਆਂ ਵਾਸਤੇ ਉਹ ਭੈਣ ਦਾ ਹੀ ਵਿਆਹ ਹੁੰਦਾ ਸੀ ਵੀ ਸਾਡੀ ਭੈਣ ਦਾ ਹੀ ਵਿਆਹ ਜੀ, ਹਨਾ। ਕੋਈ ਨਹੀਂ ਸੀ ਕਹਿੰਦਾ ਫਲਾਣੇ ਦੀ ਭੈਣ ਦਾ, ਕਹਿੰਦੇ ਸਾਡੀ ਭੈਣ ਦਾ ਵਿਆਹ ਹੈ।
Wiper, dry,
ਤੇ ਅੱਜ ਅਸੀਂ ਆਪਣੀਆਂ ਭੈਣਾਂ ਨਾਲ ਵਿਆਹ ਕਰਾ ਲਈਏ, ਕਿੱਧਰ ਦਾ ਰੂਲ ਹੈ?
ਠੀਕ ਹੈ
ਸਾਨੂੰ ਇਹ ਚੀਜ਼ਾਂ ਨੂੰ ਰੋਕਣਾ ਪਊ।
duster, duster.
ਠੀਕ ਹੈ, ਬਹੁਤ ਬਹੁਤ ਧੰਨਵਾਦ ਸਾਰੇ ਗੈਸਟ ਸਾਡੇ ਨਾਲ ਜੁੜੇ ਸਨ। ਅੱਜ ਇੱਕ ਮੁੱਦੇ ਦੇ ਉੱਤੇ, ਐਸੇ ਮੁੱਦੇ ਦੇ ਉੱਤੇ ਚਰਚਾ ਕੀਤੀ ਜੋ ਸਮਾਜ ਦੇ ਵਿੱਚ ਕਾਫੀ ਜ਼ਿਆਦਾ ਪ੍ਰਭਾਵ ਛੱਡਦਾ ਹੈ, LOVE ਮੈਰਿਜ, ਆਪਣੀ ਮਰਜ਼ੀ ਨਾਲ ਵਿਆਹ। ਅਲੱਗ-ਅਲੱਗ ਪੁਆਇੰਟ ਆਫ View ਸੀਗੇ, ਸਮਾਜ ਸੇਵੀ ਨੇ ਅਲੱਗ ਦੱਸਿਆ, ਆਈਪੀਐਸ, ਸਾਬਕਾ ਆਈਪੀਐਸ ਅਫਸਰ ਜੋ ਸਨ ਉਹਨਾਂ ਨੇ ਅਲੱਗ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਸਮਾਜਿਕ ਤੌਰ ਤੇ LOVE ਮੈਰਿਜ ਦਾ ਕਿਤੇ ਨਾ ਕਿਤੇ ਭਾਰਤ ਦੇ ਸਾਡਾ ਆਪ ਦਾ ਕਲਚਰ ਹੈ, ਉਸ ਤੇ ਕਿਤੇ ਨਾ ਕਿਤੇ ਪ੍ਰਭਾਵ ਜ਼ਰੂਰ ਪੈਂਦਾ। ਕੱਲ ਫੇਰ ਪਰਤਾਂਗੇ ਨਵੇਂ ਮੁੱਦੇ ਦੇ ਨਾਲ, ਗੱਲ ਕਰਾਂਗੇ ਗੱਲ ਪੰਜਾਬ ਦੀ। ਧੰਨਵਾਦ।